ਤਕਦੀਰ ਦੀ ਤਕਦੀਰ ਭਾਗ ਗਿਆਰਾਂ। ਉਧਰੋਂ ਤਕਦੀਰ ਦੇ ਸੱਸ ਸਹੁਰਾ ਵੀ ਸਿੱਧੇ ਪੈਲਸ ਵਿੱਚ ਹੀ ਪਹੁੰਚ ਗਏ। ਤਕਦੀਰ ਨੇ ਇੱਕ ਦੋ ਵਾਰ ਆਪਣੀ ਸੱਸ ਨੂੰ ਚਾਹ ਪਾਣੀ ਪੀਣ ਲਈ ਕਿਹਾ, ਪਰ ਉਹ ਪੈਰਾਂ 'ਤੇ ਪਾਣੀ ਹੀ ਨਹੀਂ ਸੀ ਪੈਣ ਦੇ ਰਹੀ। ਉਸਦੇ ਇਸੇ ਵਿਵਹਾਰ ਕਰਕੇ ਤਕਦੀਰ ਵੀ ਚੁੱਪ ਕਰਕੇ ਆਪਣੀਆਂ ਭੈਣਾਂ ਨਾਲ ਵਿਆਹ ਵਿੱਚ ਮਸਤੀ ਕਰਨ ਲੱਗ ਪਈ। ਸ਼ਾਮ ਨੂੰ ਵਿਆਹ ਖਤਮ ਹੋਣ ਤੋਂ ਬਾਅਦ ਗੁਰਦਰਸ਼ ਤਕਦੀਰ ਨੂੰ ਆਪਣੇ ਪੇਕੇ ਹੀ ਜਾਣ ਲਈ ਕਹਿ ਕੇ ਆਪ ਵਾਪਸ ਆਪਣੇ ਘਰ ਆ ਗਿਆ। ਤਕਦੀਰ ਆਪਣੇ ਭਰਾ ਨਾਲ ਅਗਲੇ ਦਿਨ ਆ ਗਈ। ਆਉਂਦੀ ਹੋਈ ਉਸਦੀ ਤਾਈ ਨੇ, ਜਿਸ ਦੀ ਕੁੜੀ ਦਾ ਵਿਆਹ ਸੀ, ਉਸਦੇ ਕੱਪੜਿਆਂ ਦੇ ਨਾਲ ਉਸਦੇ ਸੱਸ ਸਹੁਰੇ ਦੇ ਵੀ ਕੱਪੜੇ ਦਿੱਤੇ। ਨਾਲ ਹੀ ਦੱਸਿਆ ਕਿ ਉਹ ਉਹਨਾਂ ਨੂੰ ਗਿਆਰਾਂ ਸੌ ਰੁਪਏ ਸ਼ਗਨ ਵਜੋਂ ਦੇ ਕੇ ਗਏ ਸਨ। ਤਕਦੀਰ ਨੇ ਆਪਣੀ ਤਾਈ ਦੇ ਜਾਣ ਤੋਂ ਬਾਅਦ ਆਪਣੀ ਮੰਮੀ ਨੂੰ ਕਿਹਾ, ਮੰਮੀ, ਮੇਰੀ ਸੱਸ ਨੂੰ ਇੱਕ ਵਾਰ ਮੈਨੂੰ ਪੁੱਛਣਾ ਚਾਹੀਦਾ ਸੀ ਨਾ ਕਿ ਕਿੰਨਾ ਕੁ ਸ਼ਗਨ ਦੇਣਾ ਹੈ, ਕਿਉਂਕਿ ਤਾਇਆ ਤਾਈ ਤਾਂ ਮੇਰੇ ਨੇ, ਉਹਨਾਂ ਨੂੰ ਇਹਨਾਂ ਬਾਰੇ ਕੀ ਪਤਾ ਹੈ ਭਲਾ। ਮੂੰਹ ਚੁੱਕ ਕੇ ਗਿਆਰਾਂ ਸੌ ਦੇ ਗਏ, ਊਂ ਦਸ ਰੁਪਏ ਨਹੀਂ ਨਿਕਲਦੇ ਉਹਨਾਂ ਤੋਂ। ਪੁੱਛਣਾ ਤਾਂ ਚਾਹੀਦਾ ਸੀ ਪੁੱਤ, ਪਰ ਇਹਨਾਂ ਨੂੰ ਤਾਂ ਆਦਤ ਪਈ ਹੋਈ ਹੈ ਆਪਣੀਆਂ ਅੜੀਆਂ ਪੁਗਾਉਣ ਦੀ। ਇਹਨਾਂ ਨੂੰ ਨੂੰਹਾਂ ਦੀ ਇੱਜ਼ਤ ਕਰਨੀ ਨਹੀਂ ਆਉਣੀ ਸਾਰੀ ਉਮਰ। ਅਜੇ ਤੱਕ ਘਰ ਵਿੱਚ ਮਾਵਾਂ ਧੀਆਂ ਦੋਵਾਂ ਦੀ ਚੱਲਦੀ ਏ, ਆਹੀ ਕੁਛ ਕਰਨਾ ਇਹਨਾਂ ਨੇ ਤਾਂ। ਲੁਟਾਈ ਜਾਣ ਦੇ, ਹਰਾਮ ਦੀ ਕਮਾਈ ਹੋਊ ਇਹਨਾਂ ਦੀ। ਤੂੰ ਨਾ ਇਹਨਾਂ ਦੀਆਂ ਟੈਨਸ਼ਨਾਂ ਲਿਆ ਕਰ ਇਹਨਾਂ ਨੂੰ। ਸੁਰਿੰਦਰ ਕੌਰ ਨੇ ਤਕਦੀਰ ਨੂੰ ਸਮਝਾਇਆ, ਦਫਾ ਕਰ ਪਰੇ ਇਹਨਾਂ ਨੂੰ। ਤਕਦੀਰ ਆਪਣੇ ਪਾਉਣ ਵਾਲੇ ਕੱਪੜੇ ਪਿੰਡ ਹੀ ਛੱਡ ਗਈ ਤਾਂ ਜੋ ਹਫ਼ਤੇ ਕੁ ਤੱਕ ਭੂਆ ਦੇ ਮੁੰਡੇ ਦੇ ਵਿਆਹ 'ਤੇ ਆਉਣ ਲੱਗੇ ਉਸ ਨੂੰ ਕੱਪੜੇ ਨਾ ਚੁੱਕਣੇ ਪੈਣ। ਕਰਦੇ ਕਰਦੇ ਹਫ਼ਤਾ ਬੀਤ ਗਿਆ ਅਤੇ ਉਨੱਤੀ ਤਰੀਕ ਵਾਲਾ ਦਿਨ ਆ ਗਿਆ। ਤਕਦੀਰ ਵਿਆਹ ਤੋਂ ਬਾਅਦ ਪਹਿਲੀ ਵਾਰ ਆਪਣੀ ਭੂਆ ਕੋਲ ਗਈ ਸੀ ਅਤੇ ਉਸ ਦੀਆਂ ਦੋ ਭੂਆ ਇੱਕੋ ਘਰ ਹੀ ਵਿਆਹੀਆਂ ਹੋਈਆਂ ਸਨ। ਸੁੱਖ ਨਾਲ ਹੁਣ ਤਾਂ ਤਕਦੀਰ ਨੂੰ ਵੀ ਰੱਬ ਨੇ ਬਿਨਾਂ ਮੰਗੇ ਬੇਟਾ ਵੀ ਦੇ ਦਿੱਤਾ ਸੀ। ਇਸ ਲਈ ਗੁਰਦਰਸ਼ ਨੇ ਉਸ ਦੀਆਂ ਦੋਵੇਂ ਭੂਆਂ ਲਈ ਮਠਿਆਈ ਦੇ ਡੱਬੇ ਵੀ ਲੈ ਲਏ। ਦੋਵੇਂ ਬਰਾਤ ਵਾਲੇ ਦਿਨ ਹੀ ਸਵੇਰੇ ਜਲਦੀ ਭੂਆ ਦੇ ਘਰ ਪਹੁੰਚ ਗਏ। ਦੋਵਾਂ ਨੇ ਪਹਿਲਾਂ ਦੋਵੇਂ ਭੂਆ ਨੂੰ ਮਠਿਆਈ ਵਾਲੇ ਡੱਬੇ ਦਿੱਤੇ ਅਤੇ ਫਿਰ ਵੱਡੀ ਭੂਆ ਨੇ ਉਹਨਾਂ ਨੂੰ ਬਰਾਤ ਨਾਲ ਜਾਣ ਲਈ ਕਿਹਾ।
ਕਿਉਂਕਿ ਵਿਆਹ ਦਾ ਸਾਰਾ ਖਰਚਾ ਭੂਆ ਦੇ ਮੁੰਡੇ ਨੇ ਆਪ ਕਰਨਾ ਸੀ, ਇਸ ਲਈ ਉਹਨਾਂ ਨੇ ਸਾਰੇ ਰਿਸ਼ਤੇਦਾਰਾਂ ਨੂੰ ਬਰਾਤ ਨਾਲ ਚੱਲਣ ਲਈ ਕਿਹਾ ਸੀ। ਪੈਲਸ ਵੀ ਭੂਆ ਦੇ ਮੁੰਡੇ ਨੇ ਆਪ ਹੀ ਕੀਤਾ ਹੋਇਆ ਸੀ ਅਤੇ ਕੁੜੀ ਵਾਲਿਆਂ ਤੋਂ ਵੀ ਕੋਈ ਵੀ ਚੀਜ਼ ਲੈਣ ਤੋਂ ਮਨ੍ਹਾ ਕੀਤਾ ਹੋਇਆ ਸੀ। ਅਜਿਹਾ ਖੂਬਸੂਰਤ ਤੇ ਅਦਭੁਤ ਵਿਆਹ ਲਗਭਗ ਸਾਰਿਆਂ ਨੇ ਹੀ ਪਹਿਲੀ ਵਾਰ ਦੇਖਿਆ ਸੀ। ਤਕਦੀਰ ਨੇ ਖੂਬ ਵਿਆਹ ਦਾ ਆਨੰਦ ਮਾਣਿਆ ਅਤੇ ਗੁਰਦਰਸ਼ ਨੇ ਗਗਨ ਨੂੰ ਸੰਭਾਲਣ ਵਿੱਚ ਉਸਦੀ ਪੂਰੀ ਮਦਦ ਕੀਤੀ। ਇਹੀ ਤਕਦੀਰ ਦੀ ਜ਼ਿੰਦਗੀ ਦਾ ਉਹ ਪਹਿਲਾ ਅਤੇ ਆਖਰੀ ਖੁਸ਼ਨੁਮਾ ਦਿਨ ਸੀ, ਜਿਸ ਦਿਨ ਗੁਰਦਰਸ਼ ਨੇ ਗਗਨ ਨੂੰ ਪੂਰੇ ਦਿਨ ਚਾਰ ਪੰਜ ਘੰਟੇ ਸੰਭਾਲਿਆ ਹੋਵੇਗਾ। ਮੁੜ ਕੇ ਇਹੋ ਜਿਹਾ ਸ਼ਾਇਦ ਕੋਈ ਦਿਨ ਨਹੀਂ ਆਇਆ ਹੋਵੇਗਾ। ਸ਼ਾਮ ਨੂੰ ਵਾਪਸ ਆਏ ਤਾਂ ਗੁਰਦਰਸ਼ ਨੇ ਤਕਦੀਰ ਨੂੰ ਵਾਪਸ ਚੱਲਣ ਲਈ ਕਿਹਾ। ਤਕਦੀਰ ਨੇ ਆਪਣੀਆਂ ਭੂਆ ਤੋਂ ਇਜਾਜ਼ਤ ਮੰਗੀ ਤਾਂ ਉਸ ਦੀਆਂ ਦੋਵੇਂ ਭੂਆ ਨੇ ਉਹਨਾਂ ਨੂੰ ਕੱਪੜੇ ਆਦਿ ਦੇ ਕੇ ਤੋਰਿਆ। ਫਿਰ ਤਕਦੀਰ ਤੇ ਗੁਰਦਰਸ਼ ਪਿੰਡ ਆ ਗਏ। ਉੱਥੇ ਤਕਦੀਰ ਨੂੰ ਛੱਡ ਕੇ ਗੁਰਦਰਸ਼ ਆਪਣੇ ਸ਼ਹਿਰ ਆ ਗਿਆ। ਤਕਦੀਰ ਨੂੰ ਉਹ ਅਗਲੇ ਦਿਨ ਸ਼ਾਮ ਨੂੰ ਕੰਮ ਤੋਂ ਛੁੱਟੀ ਹੋਣ ਤੋਂ ਬਾਅਦ ਲੈ ਆਇਆ। ਹੁਣ ਤਕਦੀਰ ਨੂੰ ਲੱਗ ਰਿਹਾ ਸੀ ਕਿ ਗੁਰਦਰਸ਼ ਬਦਲ ਗਿਆ ਹੈ। ਹੁਣ ਇਹ ਉਸਦਾ ਵਹਿਮ ਸੀ ਜਾਂ ਸੱਚ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਇੱਕ ਦਿਨ ਤਕਦੀਰ ਨੂੰ ਇੱਕ ਸੁਪਨਾ ਇਸ ਕਿਰਾਏ ਵਾਲੇ ਮਕਾਨ ਵਿੱਚ ਰਹਿੰਦੇ ਹੋਏ ਅਕਸਰ ਤੰਗ ਕਰਦਾ ਸੀ, ਜੋ ਲਗਭਗ ਹਰ ਰਾਤ ਉਸਨੂੰ ਆਇਆ ਕਰਦਾ ਸੀ। ਇਸ ਸੁਪਨੇ ਕਰਕੇ ਉਹ ਬਹੁਤ ਪਰੇਸ਼ਾਨ ਰਹਿੰਦੀ ਸੀ। ਇਹ ਸੁਪਨਾ ਉਦੋਂ ਹੀ ਆਇਆ ਕਰਦਾ ਸੀ ਜਦੋਂ ਉਹ ਇਸ ਘਰ ਵਿੱਚ ਆਉਂਦੀ ਸੀ। ਅੱਜ ਫੇਰ ਉਸਦੀ ਜਿਵੇਂ ਹੀ ਅੱਖ ਲੱਗੀ ਤਾਂ ਨਾਲ ਹੀ ਉਸਨੂੰ ਇਹ ਸੁਪਨਾ ਆ ਗਿਆ। ਸੁਪਨੇ ਵਿੱਚ ਅਕਸਰ ਉਸਨੂੰ ਦਿਖਾਈ ਦਿੰਦਾ ਸੀ ਕਿ ਇੱਕ ਲਾਲ ਸੂਟ ਅਤੇ ਖੁੱਲ੍ਹੇ ਵਾਲਾਂ ਵਾਲੀ ਲੰਬੇ ਕੱਦ ਦੀ ਕੁੜੀ ਰੇਲ ਗੱਡੀ ਦੀ ਪਟੜੀ 'ਤੇ ਰੇਲ ਗੱਡੀ ਦੇ ਅੱਗੇ ਅੱਗੇ ਦੌੜ ਰਹੀ ਹੈ। ਬਸ ਹਮੇਸ਼ਾ ਦੀ ਤਰ੍ਹਾਂ ਇੰਨਾ ਕੁ ਆਉਂਦਾ, ਇੰਨਾ ਕੁ ਹੀ ਸੁਪਨਾ ਆਇਆ ਅਤੇ ਉਸਦੀ ਨੀਂਦ ਟੁੱਟ ਗਈ। ਉਸਨੇ ਗੁਰਦਰਸ਼ ਨੂੰ ਆਵਾਜ਼ ਮਾਰ ਕੇ ਉਠਾਇਆ ਅਤੇ ਸੁਪਨੇ ਬਾਰੇ ਦੱਸਿਆ, ਪਰ ਗੁਰਦਰਸ਼ ਹਮੇਸ਼ਾ ਦੀ ਤਰ੍ਹਾਂ ਹੀ ਉਸਨੂੰ ਕਹਿੰਦਾ ਹੈ, ਤੂੰ ਬਸ ਪਤਾ ਨਹੀਂ ਕੀ ਕੀ ਸੋਚਦੀ ਰਹਿੰਦੀ ਆਂ, ਜਿਹੜੇ ਤੈਨੂੰ ਇਹੋ ਜਿਹੇ ਹੀ ਸੁਪਨੇ ਆਉਂਦੇ ਰਹਿੰਦੇ ਨੇ। ਚੱਲ ਪਾਣੀ ਪਾ ਪੀ ਕੇ ਪਾਣੀ ਪਾ ਕੇ ਗਲਾਸ ਵਿੱਚ ਪੀ ਤੇ ਸੌਂ ਜਾ।
ਤਕਦੀਰ ਨੇ ਕੋਲ ਪਏ ਮੇਜ਼ ਤੋਂ ਜੱਗ ਵਿੱਚੋਂ ਨਾਲ ਪਏ ਗਲਾਸ ਵਿੱਚ ਪਾਣੀ ਪਾਇਆ ਅਤੇ ਪੀ ਲਿਆ। ਫਿਰ ਉਹ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਚੰਗੀ ਤਰ੍ਹਾਂ ਸੌਂ ਨਾ ਪਾਈ। ਸਵੇਰੇ ਗੁਰਦਰਸ਼ ਨੂੰ ਕੰਮ ਤੇ ਭੇਜ ਕੇ ਉਸਨੇ ਆਪਣੇ ਘਰ ਫੋਨ ਕਰਕੇ ਆਪਣੀ ਮੰਮੀ ਨੂੰ ਸੁਪਨੇ ਬਾਰੇ ਦੱਸਿਆ ਤਾਂ ਉਸਦੇ ਮੰਮੀ ਨੇ ਸ਼ਾਮ ਨੂੰ ਤੇਗਵੀਰ ਨੂੰ ਭੇਜਣ ਲਈ ਕਿਹਾ। ਸ਼ਾਮ ਨੂੰ ਜਿਵੇਂ ਹੀ ਤੇਗਵੀਰ ਕੰਮ ਤੋਂ ਵਾਪਸ ਆਇਆ ਤਾਂ ਸੁਰਿੰਦਰ ਕੌਰ ਨੇ ਉਸ ਨੂੰ ਤਕਦੀਰ ਨੂੰ ਨਾਲ ਲੈ ਕੇ ਸ਼ਹੀਦ ਸਿੰਘਾਂ ਦੀ ਜਗ੍ਹਾ ਤੇ ਮਲਕਪੁਰ ਲੈ ਕੇ ਜਾਣ ਲਈ ਕਿਹਾ। ਤੇਗਵੀਰ ਤਕਦੀਰ ਨੂੰ ਨਾਲ ਲੈ ਕੇ ਸ਼ਹੀਦ ਸਿੰਘਾਂ ਦੀ ਜਗ੍ਹਾ ਤੇ ਗਿਆ ਤਾਂ ਉੱਥੇ ਰਹਿੰਦੇ ਬਾਬਾ ਜੀ ਨੇ ਕਿਹਾ, ਪੁੱਤ, ਜਿਨ੍ਹਾਂ ਦੇ ਘਰ ਤੂੰ ਕਿਰਾਏ ਤੇ ਰਹਿੰਦੀ ਏਂ, ਉਹਨਾਂ ਦੇ ਕੋਈ ਜਵਾਨੀ ਜਨਾਨੀ ਜਵਾਨੀ ਵੇਲੇ ਮੁੱਕੀ ਹੋਈ ਐ, ਤੈਨੂੰ ਉਹੀ ਦਿਖਦੀ ਐ, ਪਰ ਉਹ ਤੇਰਾ ਕੋਈ ਨੁਕਸਾਨ ਨਹੀਂ ਕਰ ਸਕਦੀ। ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ ਤੇ ਆਹ ਸਤਵੰਨੀ ਦਾ ਧਾਗਾ ਏ, ਆਪਣੇ ਗੁੱਟ ਤੇ ਬੰਨ੍ਹ ਲੈ। ਇਹ ਮੈਂ ਅਖੰਡ ਪਾਠ ਸਮੇਂ ਆਪਣੇ ਕੋਲ ਰੱਖਿਆ ਹੁੰਦਾ ਏ, ਬਸ ਪਾਠ ਕਰਨਾ ਨਾ ਛੱਡੀਂ। ਨਾਲੇ ਸੌਣ ਲੱਗੀ ਸੋਹਲਾ ਸਾਹਿਬ ਦਾ ਪਾਠ ਵੀ ਕਰਿਆ ਕਰ, ਚੰਗਾ? ਬਾਬਾ ਜੀ, ਤੁਸੀਂ ਮੈਨੂੰ ਜਦੋਂ ਮੈਂ ਅੱਠਵੀਂ ਦੇ ਵਿੱਚ ਪੜ੍ਹਦੀ ਹੁੰਦੀ ਸੀ, ਬਿਮਾਰ ਹੋ ਗਈ ਸੀ, ਉਦੋਂ ਪਾਠ ਕਰਨ ਨੂੰ ਕਿਹਾ ਸੀ। ਉਦੋਂ ਤੋਂ ਹੁਣ ਤੱਕ ਮੈਂ ਸੁਖਮਨੀ ਸਾਹਿਬ ਸਵੇਰ ਵੇਲੇ ਪੰਜ ਬਾਣੀਆਂ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਵੀ ਕਰਦੀ ਹਾਂ। ਸਗੋਂ ਹੁਣ ਤਾਂ ਮੈਂ ਸਹਿਜ ਪਾਠ ਸਾਹਿਬ ਵੀ ਕਰਦੀ। ਬਹੁਤ ਵਧੀਆ ਗੱਲ ਐ ਪੁੱਤ ਫੇਰ ਤਾਂ, ਨਾਲੇ ਜੇ ਪਾਠ ਕਰਦੀ ਏਂ ਤਾਂ ਹੀ ਤਾਂ ਮੇਰੇ ਪਿੰਡ ਵਾਲੇ ਥਾਣੇਦਾਰ ਦੇ ਐਨੇ ਬੇਰਹਿਮ ਟੱਬਰ ਨਾਲ ਕੱਟੀ ਜਾਂਦੀ ਏਂ ਤੂੰ। ਵੈਸੇ ਹੁਣ ਮਾੜਾ ਮੋਟਾ ਕੁਝ ਸੁਧਰੇ ਕਿ ਨਹੀਂ ਉਹ? ਬਾਬਾ ਜੀ ਨੇ ਹੱਸਦੇ ਹੋਏ ਕਿਹਾ। ਬਾਬਾ ਜੀ ਤਕਦੀਰ ਦੇ ਸਹੁਰੇ ਦੇ ਪਿੰਡ ਤੋਂ ਸਨ। ਉਹ ਇਸ ਗੁਰੂ ਘਰ ਵਿੱਚ ਪਾਠੀ ਵਜੋਂ ਸੇਵਾ ਕਰਨ ਕਰਕੇ ਇਸੇ ਪਿੰਡ ਵਿੱਚ ਰਹਿੰਦੇ ਸਨ। ਉਹ ਤਕਦੀਰ ਦੇ ਸਹੁਰੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਸਨ। ਫਿਰ ਤਕਦੀਰ ਨੂੰ ਉਸਦੇ ਘਰ ਛੱਡ ਕੇ ਤੇਗਵੀਰ ਵਾਪਸ ਆ ਗਿਆ। ਗੁਰਦਰਸ਼ ਦੇ ਆਉਣ ਤੇ ਤਕਦੀਰ ਨੇ ਉਸ ਨੂੰ ਸਭ ਕੁਝ ਦੱਸਿਆ ਤਾਂ ਗੁਰਦਰਸ਼ ਨੇ ਕਿਹਾ, ਤੂੰ ਆਪਣੇ ਆਪ ਬਾਬਾ ਜੀ ਨੂੰ ਕੀ ਕੀ ਦੱਸਿਆ ਸੀ? ਬਸ ਇਹੀ ਕਿ ਜਿਵੇਂ ਹੀ ਮੈਨੂੰ ਨੀਂਦ ਆਉਂਦੀ ਏ, ਨਾਲ ਹੀ ਮੈਨੂੰ ਇੱਕ ਲਾਲ ਸੂਟ ਅਤੇ ਖੁੱਲ੍ਹੇ ਵਾਲਾਂ ਵਾਲੀ ਲੰਬੇ ਕੱਦ ਦੀ ਕੁੜੀ ਮੈਨੂੰ ਰੇਲ ਗੱਡੀ ਦੇ ਅੱਗੇ ਅੱਗੇ ਦੌੜਦੀ ਦਿਖਾਈ ਦਿੰਦੀ ਹੈ ਤੇ ਨਾਲ ਹੀ ਮੈਨੂੰ ਜਾਗ ਆ ਜਾਂਦੀ ਹੈ, ਤਕਦੀਰ ਨੇ ਜਵਾਬ ਦਿੱਤਾ।
ਫਿਰ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਕਿ ਉਹ ਜਨਾਨੀ ਇਹਨਾਂ ਦੀ ਹੀ ਹੈ ਕੋਈ? ਗੁਰਦਰਸ਼ ਨੇ ਪੁੱਛਿਆ। ਇਹ ਤਾਂ ਮੈਨੂੰ ਵੀ ਨਹੀਂ ਪਤਾ, ਪਰ ਤੁਸੀਂ ਮੈਨੂੰ ਕਿਉਂ ਪੁੱਛ ਰਹੇ ਹੋ? ਆਪਾਂ ਕਿਸੇ ਤਰ੍ਹਾਂ ਪਤਾ ਕਰਨਾ ਏ ਕਿ ਇਹਨਾਂ ਦੀ ਨੂੰਹ ਦੀ ਮੌਤ ਕਿਵੇਂ ਹੋਈ ਸੀ, ਤਕਦੀਰ ਨੇ ਕਿਹਾ। ਉਹ ਤਾਂ ਮੈਨੂੰ ਇਹਨਾਂ ਦੇ ਮੁੰਡੇ ਨੇ ਦੱਸਿਆ ਹੋਇਆ ਏ, ਤਾਂ ਹੀ ਤਾਂ ਮੈਂ ਇੰਨਾ ਹੈਰਾਨ ਆਂ ਕਿ ਬਾਬੇ ਨੂੰ ਕਿਵੇਂ ਪਤਾ ਲੱਗਿਆ, ਗੁਰਦਰਸ਼ ਨੇ ਕਿਹਾ। ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ ਕਦੇ, ਜੇ ਤੁਹਾਨੂੰ ਵੀਰੇ ਨੇ ਦੱਸਿਆ ਹੋਇਆ ਏ? ਤਕਦੀਰ ਨੇ ਸਵਾਲ ਕੀਤਾ। ਕੋਈ ਨਹੀਂ, ਹੁਣ ਤੂੰ ਰਹਿਣ ਦੇ, ਮੈਂ ਸਵੇਰੇ ਦੱਸ ਦੂੰ ਤੈਨੂੰ, ਗੁਰਦਰਸ਼ ਬੋਲਿਆ। ਮੈਨੂੰ ਨਹੀਂ ਪਤਾ, ਤੁਸੀਂ ਮੈਨੂੰ ਹੁਣੇ ਦੱਸੋ, ਤਕਦੀਰ ਨੇ ਜਿੱਦ ਕਰਦਿਆਂ ਕਿਹਾ। ਓਹੋ, ਸਵੇਰੇ ਦੱਸ ਦੂੰ ਬਾਬਾ, ਜੇ ਹੁਣ ਦੱਸਤਾ ਤਾਂ ਤੂੰ ਰਾਤ ਨੂੰ ਫੇਰ ਡਰੀ ਜਾਣਾ ਏ, ਗੁਰਦਰਸ਼ ਨੇ ਕਿਹਾ ਅਤੇ ਫਿਰ ਤਕਦੀਰ ਮੰਨ ਗਈ। ਸੌਣ ਤੋਂ ਪਹਿਲਾਂ ਤਕਦੀਰ ਨੇ ਕੀਰਤਨ ਸੋਹਿਲਾ ਦਾ ਪਾਠ ਕੀਤਾ ਅਤੇ ਸੌਂ ਗਈ। ਅਗਲੇ ਦਿਨ ਸਵੇਰੇ ਚਾਹ ਪੀਣ ਲੱਗੇ ਤਕਦੀਰ ਨੇ ਗੁਰਦਰਸ਼ ਤੋਂ ਮਕਾਨ ਮਾਲਕਾਂ ਦੀ ਨੂੰਹ ਬਾਰੇ ਫੇਰ ਪੁੱਛਿਆ ਤਾਂ ਗੁਰਦਰਸ਼ ਨੇ ਕਿਹਾ, ਆਹ ਜਿਹੜਾ ਮੁੰਡਾ ਇਹਨਾਂ ਦਾ ਮੁੰਡਾ ਏ ਨਾ ਲੱਕੀ, ਇਹ ਸ਼ਰਾਬ ਤੇ ਗੋਲੀਆਂ ਦਾ ਨਸ਼ਾ ਕਰਦਾ ਏ। ਜਦੋਂ ਇਹਦਾ ਵਿਆਹ ਹੋਇਆ ਤਾਂ ਮਮਤਾ, ਲੱਕੀ ਦੀ ਪਤਨੀ, ਨੂੰ ਪਤਾ ਲੱਗ ਗਿਆ, ਪਰ ਜਦੋਂ ਤੱਕ ਉਹਨੂੰ ਪਤਾ ਲੱਗਿਆ ਉਦੋਂ ਤੱਕ ਬਹੁਤ ਦੇਰ ਹੋ ਗਈ ਸੀ। ਮਤਲਬ? ਤਕਦੀਰ ਨੇ ਸਵਾਲ ਕੀਤਾ। ਮਤਲਬ ਕਨਿਕਾ ਤੇ ਮਮਤਾ ਦੀ ਬੇਟੀ, ਜੋ ਮਮਤਾ ਦੇ ਮਰਨ ਤੋਂ ਬਾਅਦ ਆਪਣੇ ਨਾਨਕੇ ਰਹਿੰਦੀ ਸੀ, ਹੋਣ ਵਾਲੀ ਸੀ, ਗੁਰਦਰਸ਼ ਨੇ ਦੱਸਿਆ। ਫੇਰ ਕੀ ਹੋਇਆ ਸੀ, ਉਹ ਆਪਣੇ ਪੇਕੇ ਗੱਲ ਕਰ ਲੈਂਦੀ, ਨਹੀਂ ਤਾਂ ਆਂਟੀ ਨੂੰ ਦੱਸਦੀ। ਆਂਟੀ ਤਾਂ ਚੰਗੇ ਨੇ ਬਹੁਤ, ਇਹ ਸਮਝਾ ਸਕਦੇ ਸੀ ਲੱਕੀ ਨੂੰ, ਤਕਦੀਰ ਨੇ ਕਿਹਾ। ਹਾਂ, ਪਰ ਲੱਕੀ ਬੁਰੀ ਸੰਗਤ ਵਿੱਚ ਫਸਿਆ ਸੀ ਤੇ ਨਸ਼ੇ ਦੀ ਦਲਦਲ ਚੋਂ ਨਿਕਲਣਾ ਸੌਖਾ ਥੋੜ੍ਹਾ ਏ, ਗੁਰਦਰਸ਼ਨ ਬੋਲਿਆ। ਫੇਰ ਤਕਦੀਰ ਨੇ ਉਤਸੁਕਤਾ ਦਿਖਾਈ। ਫੇਰ ਹੌਲੀ-ਹੌਲੀ ਕਰਦੇ ਕਰਦੇ ਪਹਿਲਾਂ ਕਨਿਕਾ, ਫੇਰ ਵਿਸ਼ਾਲ ਹੋ ਗਏ। ਫੇਰ ਦੋਵਾਂ ਨੂੰ ਪਾਲਣ ਦੀ ਟੈਨਸ਼ਨ, ਫਿਰ ਪੜ੍ਹਾਉਣ ਦੀ। ਲੱਕੀ ਤਾਂ ਮੈਂ ਤੈਨੂੰ ਵੀ ਪਤਾ ਏ ਕੀ ਕਮਾ ਕੇ ਦਿੰਦਾ ਏ ਘਰ, ਉਦੋਂ ਤਾਂ ਇਹ ਤੋਂ ਵੀ ਜ਼ਿਆਦਾ ਬੁਰਾ ਹਾਲ ਸੀ ਇਹਦਾ, ਉਹਨੂੰ ਟੈਨਸ਼ਨ ਨੇ ਖਾ ਲਿਆ। ਸੱਤ ਸਾਲ ਬਾਅਦ ਪਤਾ ਲੱਗਿਆ ਕਿ ਉਹਨੂੰ ਕੈਂਸਰ ਹੋ ਗਿਆ। ਬਹੁਤ ਇਲਾਜ ਕਰਵਾਇਆ ਇਹਨਾਂ ਨੇ ਤੇ ਉਹਦੇ ਪੇਕਿਆਂ ਨੇ ਮਿਲ ਕੇ, ਪਰ ਕੋਈ ਫਰਕ ਨਾ ਪਿਆ।
ਤਾਂ ਇੱਕ ਦਿਨ ਉਹਦੀ ਦਾੜ੍ਹ ਦੁਖਣ ਲੱਗ ਪਈ। ਉਹਦੀਆਂ ਵੀ ਬਹੁਤ ਦਵਾਈਆਂ ਲਈਆਂ, ਪੀ ਜੀ ਆਈ ਤੱਕ ਫਿਰੇ, ਪਰ ਆਖਰ ਨੂੰ ਡਾਕਟਰ ਕਹਿੰਦੇ ਸਿਰ ਦੇ ਨਾਲ-ਨਾਲ ਦਾੜ੍ਹ ਦਾ ਵੀ ਕੈਂਸਰ ਹੈ। ਉਹਨੇ ਆਪਣੀ ਦਿਨੋਂ-ਦਿਨ ਡਿੱਗਦੀ ਸਿਹਤ ਤੋਂ ਤੰਗ ਆ ਕੇ ਟ੍ਰੇਨ ਹੇਠਾਂ ਆ ਕੇ ਖੁਦਕੁਸ਼ੀ ਕਰ ਲਈ। ਹੁਣ ਉਹੀ ਤੈਨੂੰ ਦਿਖਦੀ ਐ, ਗੁਰਦਰਸ਼ ਨੇ ਦੱਸਿਆ। ਆਹੋ, ਮਰਨਾ ਵੀ ਸੌਖਾ ਈ ਏ। ਇਹ ਮੁਹੱਲੇ ਦੇ ਲੋਕਾਂ ਨੂੰ ਤਾਂ ਸਟੇਸ਼ਨ ਆ ਨੇੜੇ ਨਾ, ਕਿਹੜਾ ਟੈਮ ਲੱਗਦਾ ਏ ਜਾਣ ਨੂੰ, ਮਸਾਂ ਪੰਜ ਮਿੰਟ ਲੱਗਦੇ ਨੇ, ਤਕਦੀਰ ਨੇ ਕਿਹਾ। ਚੰਗਾ ਹੁਣ ਉਹਦੇ ਬਾਰੇ ਹੀ ਨਾ ਸੋਚੀ ਜਾਈਂ, ਫੇਰ ਤੰਗ ਹੋਏਂਗੀ ਨਹੀਂ ਤਾਂ, ਗੁਰਦਰਸ਼ ਨੇ ਕਿਹਾ ਅਤੇ ਤਿਆਰ ਹੋ ਕੇ ਏਜੰਸੀ ਚਲਾ ਗਿਆ। ਹੁਣ ਤਕਦੀਰ ਨੇ ਮਮਤਾ ਬਾਰੇ ਸੋਚਣਾ ਛੱਡ ਦਿੱਤਾ, ਕਿਉਂਕਿ ਉਸ ਨੂੰ ਆਪਣੇ ਗੁਰੂ ਗ੍ਰੰਥ ਸਾਹਿਬ ਜੀ 'ਤੇ ਬਹੁਤ ਭਰੋਸਾ ਸੀ। ਉਹ ਜਾਣਦੀ ਸੀ ਕਿ ਗੁਰੂ ਸਾਹਿਬ ਉਸ ਨੂੰ ਕੋਈ ਨੁਕਸਾਨ ਨਹੀਂ ਪਹੁੰਚਣ ਦੇ ਸਕਦੇ। ਗਗਨ ਦੀ ਇਹ ਪਹਿਲੀ ਸਰਦੀ ਸੀ, ਇਸ ਲਈ ਉਸ ਨੂੰ ਆਉਂਦੀ ਸਰਦੀ ਹੀ ਲੱਗ ਗਈ, ਜਿਸ ਕਰਕੇ ਉਸ ਨੂੰ ਲੈ ਕੇ ਤਕਦੀਰ ਤੇ ਗੁਰਦਰਸ਼ ਰਾਤ ਦੇ ਸਾਢੇ ਦਸ ਵਜੇ ਹੀ ਖੰਨੇ ਦੇ ਮਸ਼ਹੂਰ ਬੱਚਿਆਂ ਦੇ ਮਾਹਰ ਡਾਕਟਰ ਡਾਕਟਰ ਸਿੰਗਲਾ ਕੋਲ ਗਏ, ਪਰ ਕਲੀਨਿਕ ਬੰਦ ਹੋ ਚੁੱਕਿਆ ਸੀ। ਇਸ ਲਈ ਉਹ ਪੁੱਛਦੇ ਪੁਛਾਉਂਦੇ ਡਾਕਟਰ ਦੀ ਕੋਠੀ ਪਹੁੰਚ ਗਏ। ਡਾਕਟਰ ਨੇ ਸਾਢੇ ਤਿੰਨ ਸੌ ਰੁਪਏ ਮਿੰਟੋ ਮਿੰਟੀ ਲੈ ਕੇ ਦੋ ਸ਼ੀਸ਼ੀਆਂ ਪੀਣ ਲਈ ਦਵਾਈ ਦੇ ਕੇ ਸਵੇਰੇ ਕਲੀਨਿਕ ਆਉਣ ਲਈ ਕਿਹਾ। ਗਗਨ ਦੀ ਬਹੁਤ ਬੁਰੀ ਹਾਲਤ ਸੀ, ਉਸ ਨੂੰ ਸਾਹ ਲੈਣ ਵਿੱਚ ਤਕਲੀਫ਼ ਹੋ ਰਹੀ ਸੀ। ਤਕਦੀਰ ਨੇ ਘਰ ਆਉਂਦੇ ਹੀ ਉਸ ਨੂੰ ਦਵਾਈ ਦਿੱਤੀ ਅਤੇ ਉਸ ਨੂੰ ਸੁਲਾਉਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਨਾ ਤਾਂ ਗਗਨ ਨੂੰ ਚੰਗੀ ਤਰ੍ਹਾਂ ਸਾਹ ਹੀ ਆਇਆ, ਨਾ ਨੀਂਦ। ਸਾਰੀ ਰਾਤ ਤਕਦੀਰ ਦੀ ਵੀ ਜਾਗ ਕੇ ਹੀ ਲੰਘੀ ਲੰਘ ਲੰਘਣੀ ਸੀ, ਪਰ ਗੁਰਦਰਸ਼ ਨੂੰ ਉਸਦੀ ਬਿਲਕੁਲ ਪਰਵਾਹ ਨਹੀਂ ਸੀ। ਉਹ ਆਰਾਮ ਨਾਲ ਘੋੜੇ ਵੇਚ ਕੇ ਸੁੱਤਾ ਪਿਆ ਰਿਹਾ। ਸਵੇਰੇ ਜਦੋਂ ਤਕਦੀਰ ਨੇ ਉਸਨੂੰ ਗਗਨ ਨੂੰ ਡਾਕਟਰ ਦੇ ਲੈ ਕੇ ਜਾਣ ਦੀ ਗੱਲ ਕਹੀ ਤਾਂ ਉਹ ਬੋਲਿਆ, ਮੈਂ ਕੰਮ ਕਰਾਂ ਕਿ ਤੁਹਾਨੂੰ ਘੁਮਾਵਾਂ? ਤਕਦੀਰ ਨੂੰ ਕਹਿ ਦੇ ਆਜੂਗਾ, ਤੇਗਵੀਰ ਨੂੰ ਕਹਿ ਦੇ ਆਜੂਗਾ। ਪਰ ਜਦ ਤੱਕ ਤਕਦੀਰ ਨੇ ਪਿੰਡ ਫੋਨ ਕੀਤਾ, ਉਦੋਂ ਤੱਕ ਤੇਗਵੀਰ ਕੰਮ 'ਤੇ ਜਾ ਚੁੱਕਿਆ ਸੀ। ਇਸ ਲਈ ਉਸਦੀ ਮੰਮੀ ਨੇ ਉਸ ਨੂੰ ਕਿਹਾ, ਕੋਈ ਨਾ, ਤੂੰ ਫਿਕਰ ਨਾ ਕਰ।
ਮੈਂ ਹੁਣੇ ਆਈ, ਤੂੰ ਰਿਕਸ਼ੇ 'ਤੇ ਲਲਹੇੜੀ ਰੋਡ 'ਤੇ ਆ ਜਾ, ਮੈਂ ਚੱਲੂੰਗੀ ਤੇਰੇ ਨਾਲ। ਤਕਦੀਰ ਲਈ ਉਦੋਂ ਖੰਨਾ ਸ਼ਹਿਰ ਕਿਸੇ ਅਣਜਾਣ ਜਗ੍ਹਾ ਵਰਗਾ ਹੀ ਸੀ, ਕਿਉਂਕਿ ਬੇਸ਼ੱਕ ਉਹ ਵਿਆਹ ਤੋਂ ਪਹਿਲਾਂ ਉੱਥੇ ਕੋਰਸ ਕਰਦੀ ਰਹੀ ਸੀ, ਪਰ ਉਸਨੂੰ ਸਿਰਫ਼ ਬੱਸ ਸਟੈਂਡ ਤੇ ਆਪਣੇ ਕੰਪਿਊਟਰ ਸੈਂਟਰ ਦਾ ਹੀ ਪਤਾ ਸੀ। ਇਸ ਤੋਂ ਜ਼ਿਆਦਾ ਉਹ ਖੰਨੇ ਬਾਰੇ ਕੁਝ ਵੀ ਨਹੀਂ ਸੀ ਜਾਣਦੀ। ਖੈਰ, ਤਕਦੀਰ ਦੀ ਮੰਮੀ ਨੇ ਇੱਕ ਘੰਟੇ ਤੱਕ ਪਹੁੰਚਣਾ ਸੀ, ਇਸ ਲਈ ਅੱਧਾ ਕੁ ਘੰਟਾ ਪਹਿਲਾਂ ਤਕਦੀਰ ਨੇ ਆਪਣੀ ਮਕਾਨ ਮਾਲਕਣ ਆਂਟੀ ਨੂੰ ਕਹਿ ਕੇ ਲੱਕੀ ਨੂੰ ਫੋਨ ਕਰਵਾ ਦਿੱਤਾ ਅਤੇ ਉਸ ਨੂੰ ਘਰ ਬੁਲਾ ਲਿਆ, ਕਿਉਂਕਿ ਲੱਕੀ ਰਿਕਸ਼ਾ ਚਲਾਉਂਦਾ ਸੀ। ਲੱਕੀ ਆਇਆ ਤਾਂ ਤਕਦੀਰ ਨੇ ਉਸ ਨੂੰ ਕਿਹਾ, ਲੱਕੀ ਵੀਰ ਬਣ ਕੇ ਮੈਨੂੰ ਲੈ ਕੇ ਚੱਲ, ਮੇਰੀ ਮੰਮੀ ਨੇ ਆਉਣਾ ਏ ਲਲਹੇੜੀ ਰੋਡ 'ਤੇ ਰੁਕ ਕੇ ਉਹਨਾਂ ਨੂੰ ਨਾਲ ਲੈ ਕੇ ਮੇਰੇ ਸਿੰਗਲੇ ਮੇਰੇ ਨਾਲ ਸਿੰਗਲੇ ਦੇ ਜਾਣਾ ਏ। ਭਾਬੀ ਜੀ, ਤੁਸੀਂ ਮੈਨੂੰ ਸਵੇਰੇ ਕਹਿ ਦਿੰਦੇ, ਮੈਂ ਸਕੂਲ ਦੇ ਬੱਚੇ ਛੱਡ ਕੇ ਘਰ ਹੀ ਆ ਜਾਂਦਾ, ਮੈਂ ਆਪੇ ਲੈ ਜਾਂਦਾ ਤੁਹਾਨੂੰ ਡਾਕਟਰ ਦੇ। ਬਹੁਤੀ ਗੱਲ ਸੀ ਤਾਂ ਮੰਮੀ ਨੂੰ ਨਾਲ ਲੈ ਜਾਂਦੇ ਆਪਾਂ। ਆਪਣੀ ਮੰਮੀ ਨੂੰ ਦੱਸ ਭਲਾ ਕਿਉਂ ਤੰਗ ਕਰਦੇ ਹੋ ਤੁਸੀਂ, ਲੱਕੀ ਨੇ ਕਿਹਾ। ਕੋਈ ਨਹੀਂ ਵੀਰੇ, ਹੋਰ ਮੇਰੀ ਸੁਣਨੀ ਵੀ ਕਿਹਨੇ ਹੁੰਦੀ ਹੈ, ਤੁਹਾਨੂੰ ਤਾਂ ਪਤਾ ਹੀ ਹੈ। ਬਾਕੀ ਮੇਰੇ ਕੋਲ ਪੈਸੇ ਵੀ ਨਹੀਂ ਸੀ ਨਾ ਤਾਂ ਇਸ ਕਰਕੇ ਮੰਮੀ ਨੂੰ ਤਾਂ ਆਉਣਾ ਹੀ ਪੈਣਾ ਸੀ। ਜਿਹੜੇ ਹੈਗੇ ਸੀ ਉਹ ਰਾਹ ਲੱਗ ਗਏ, ਬਸ ਤੇਰੇ ਰਿਕਸ਼ੇ ਜੋਗੇ ਹੀ ਸੀ ਹੁਣ ਤਾਂ ਮੇਰੇ ਕੋਲ। ਜੇ ਮੈਨੂੰ ਡਾਕਟਰ ਦੇ ਕਲੀਨਿਕ ਆਉਣ ਦਾ ਆਉਣ ਜਾਣ ਦਾ ਰਾਹ ਪਤਾ ਹੁੰਦਾ ਤਾਂ ਮੈਂ ਤੁਹਾਨੂੰ ਵੀ ਨਹੀਂ ਸੀ ਤੰਗ ਕਰਨਾ। ਆਪਣੇ ਭਰਾ ਤੋਂ ਪੈਸੇ ਮੰਗਵਾ ਲੈਣੇ ਸੀ ਤੇ ਤੁਰ ਕੇ ਹੀ ਦਵਾਈ ਲਿਆਉਣੀ ਸੀ ਮੈਂ ਗਗਨ ਨੂੰ, ਤਕਦੀਰ ਨੇ ਦੱਸਿਆ। ਲੈ ਭਾਬੀ ਜੀ, ਤੁਸੀਂ ਤਾਂ ਕਮਲੀਆਂ ਗੱਲਾਂ ਕਰਦੇ ਹੋ ਭਲਾ। ਜਵਾਕ ਚੁੱਕ ਕੇ ਤੁਸੀਂ ਤਿੰਨ ਕਿਲੋਮੀਟਰ ਦੂਰ ਸਿੰਗਲੇ ਦੇ ਚਲੇ ਜਾਂਦੇ, ਉਹ ਵੀ ਤੁਰ ਕੇ, ਹੱਦ ਕਰਦੇ ਹੋ ਤੁਸੀਂ ਵੀ, ਲੱਕੀ ਨੇ ਕਿਹਾ। ਬੜਾ ਭਾਈ ਸਮਝ ਕੇ ਮੈਨੂੰ ਦੱਸ ਦਿਆ ਕਰੋ ਜੇ ਖੰਨੇ ਦੇ ਵਿੱਚ ਕਿਤੇ ਜਾਣਾ ਹੁੰਦਾ ਏ, ਮੈਂ ਲੈ ਜਿਆ ਕਰੂੰਗਾ। ਮੇਰੇ ਤਾਂ ਭੈਣਾਂ ਵਰਗੇ ਹੋ ਤੁਸੀਂ। ਜਦੋਂ ਵੀਰ ਕਿਤੇ ਲੈ ਕੇ ਨਹੀਂ ਜਾਂਦਾ ਹੁੰਦਾ ਤੁਹਾਨੂੰ ਤਾਂ ਮੈਨੂੰ ਆਪਣਾ ਟਾਈਮ ਯਾਦ ਆ ਜਾਂਦਾ ਏ। ਮੈਂ ਵੀ ਕਿਸੇ ਟਾਈਮ ਇਹਦੇ ਵਾਂਗੂ ਹੀ ਬੇਪਰਵਾਹ ਸੀ। ਆਪਣੀ ਜਨਾਨੀ ਮੈਂ ਐਵੇਂ ਭੰਗ ਦੇ ਭਾਣੇ ਹੀ ਗਵਾ ਲਈ, ਨਹੀਂ ਤਾਂ ਮੇਰੇ ਬਾਬੇ ਦਾਦਿਆਂ ਦਾ ਮੰਨੇ ਹੋਏ ਪੰਡਤਾਂ ਵਿੱਚ ਨਾਮ ਸੀ ਕਿਸੇ ਟਾਈਮ। ਬਸ ਮੇਰੇ ਨਸ਼ੇ ਨੇ ਮੇਰਾ ਸਾਰਾ ਟੱਬਰ ਗਰੀਬ ਕਰਤਾ, ਲੱਕੀ ਬੋਲਿਆ।
ਵੀਰੇ, ਹੁਣ ਵੀ ਸੰਭਲ ਜਾ, ਆਪਣੇ ਬੱਚਿਆਂ ਨੂੰ ਹੀ ਸਾਂਭ ਲੈ, ਜੇ ਹੋਰ ਨਹੀਂ ਤਾਂ ਉਹਨਾਂ ਨੂੰ ਤਾਂ ਨਾ ਹੋਣ ਦੇ ਬਰਬਾਦ, ਤਕਦੀਰ ਨੇ ਸਮਝਾਇਆ। ਭਾਬੀ ਜੀ, ਅੱਗੇ ਨਾਲੋਂ ਤਾਂ ਮੈਂ ਬਹੁਤ ਘਟਾਤੀ ਹੁਣ, ਹੁਣ ਤਾਂ ਬਸ ਮੈਂ ਸ਼ਾਮ ਨੂੰ ਹੀ ਪੀਨਾਂ। ਅੱਗੇ ਤਾਂ ਮੈਂ ਤੜਕੇ ਹੀ ਲੱਗ ਜਾਂਦਾ ਸੀ ਪੀਣ, ਰੋਟੀ ਵੀ ਨਹੀਂ ਸੀ ਖਾਂਦਾ ਕਦੇ ਚੱਜ ਨਾਲ, ਲੱਕੀ ਨੇ ਦੱਸਿਆ। ਇੰਨੇ ਨੂੰ ਉਹ ਲਲਹੇੜੀ ਰੋਡ 'ਤੇ ਆ ਗਏ। ਉੱਥੇ ਤਕਦੀਰ ਨੇ ਲੱਕੀ ਨੂੰ ਵਾਪਸ ਜਾਣ ਲਈ ਕਿਹਾ, ਪਰ ਉਹ ਨਾ ਮੰਨਿਆ ਅਤੇ ਉੱਥੇ ਹੀ ਇੱਕ ਪਾਸੇ ਹੋ ਕੇ ਖੜ੍ਹਾ ਰਿਹਾ। ਜਦੋਂ ਤਕਦੀਰ ਦੀ ਮੰਮੀ ਆਈ ਤਾਂ ਉਹ ਉਹਨਾਂ ਨੂੰ ਲੈ ਕੇ ਡਾਕਟਰ ਦੇ ਕਲੀਨਿਕ ਚਲਾ ਗਿਆ ਅਤੇ ਦਵਾਈ ਲੈ ਕੇ ਉਹਨਾਂ ਨੂੰ ਘਰ ਛੱਡ ਗਿਆ। ਘਰ ਵਾਪਸ ਆ ਕੇ ਰੋਟੀ ਤਕਦੀਰ ਬਣਾਉਣ ਲੱਗ ਪਈ ਅਤੇ ਉਸਦੇ ਮੰਮੀ ਉਹਦੇ ਗਰਮ ਕੱਪੜੇ ਧੋਣ ਲੱਗ ਪਏ, ਤਾਂ ਜੋ ਜਦੋਂ ਵਰਤਣੇ ਹੋਣ ਤਾਂ ਤਕਦੀਰ ਨੂੰ ਨਾ ਧੋਣੇ ਪੈਣ, ਕਿਉਂਕਿ ਗਗਨ ਛੋਟਾ ਸੀ ਅਤੇ ਤਕਦੀਰ ਤੋਂ ਠੰਡ ਉਸ ਨੂੰ ਲੱਗ ਸਕਦੀ ਸੀ। ਹੁਣ ਇਹ ਰੋਜ਼ ਦਾ ਕੰਮ ਹੀ ਹੋ ਗਿਆ। ਜਦੋਂ ਵੀ ਗਗਨ ਬਿਮਾਰ ਹੋ ਜਾਂਦਾ ਤਾਂ ਤਕਦੀਰ ਦੇ ਪੇਕਿਆਂ ਵਿੱਚੋਂ ਹੀ ਕੋਈ ਨਾ ਕੋਈ ਦਵਾਈ ਦਵਾਉਣ ਆਉਂਦਾ ਸੀ ਅਤੇ ਪੈਸੇ ਵੀ ਉਹੀ ਲਗਾਇਆ ਕਰਦੇ ਸਨ। ਕਰਦੇ ਕਰਾਉਂਦੇ ਗਗਨ ਛੇ ਮਹੀਨੇ ਦਾ ਹੋ ਗਿਆ ਅਤੇ ਬੈਠਣ ਲੱਗ ਗਿਆ। ਪੂਰੀ ਸਰਦੀ ਉਹ ਇਸੇ ਤਰ੍ਹਾਂ ਹੀ ਬਿਮਾਰ ਰਿਹਾ। ਛੇ ਮਹੀਨੇ ਦਾ ਹੋਣ 'ਤੇ ਜਦੋਂ ਵੀ ਕਦੇ ਤਕਦੀਰ ਉਸ ਨੂੰ ਓਪਰਾ ਦੁੱਧ, ਬਜ਼ਾਰੂ ਦੁੱਧ ਨਾਲ ਬਣੀਆਂ ਮਿਠਾਈਆਂ ਜਾਂ ਬੱਚਿਆਂ ਨੂੰ ਦਿੱਤੀਆਂ ਜਾਣ ਵਾਲੀਆਂ ਬਜ਼ਾਰੂ ਖੁਰਾਕਾਂ ਜਿਵੇਂ ਸੈਰਾਲੈਕ ਵਗੈਰਾ ਖਿਲਾ ਦਿੰਦੀ ਤਾਂ ਉਸਦੇ ਸਾਰੇ ਸਰੀਰ ਉੱਤੇ ਖਾਰਸ਼ ਹੋਣ ਲੱਗ ਪੈਂਦੀ ਅਤੇ ਸਾਰਾ ਸਰੀਰ ਲਾਲ ਹੋ ਜਾਂਦਾ, ਜਿਸ ਨਾਲ ਉਸਨੂੰ ਬਹੁਤ ਤਕਲੀਫ ਹੁੰਦੀ ਅਤੇ ਉਹ ਰੋਂਦਾ ਰਹਿੰਦਾ। ਡਾਕਟਰ ਨੇ ਉਸਦੀ ਇਸ ਹਾਲਤ ਨੂੰ ਦੇਖਦੇ ਹੋਏ ਉਸਦੇ ਟੈਸਟ ਕਰਾਉਣ ਲਈ ਕਿਹਾ। ਤਕਦੀਰ ਨੇ ਸਾਰੇ ਟੈਸਟ ਕਰਵਾਏ। ਰਿਪੋਰਟ ਆਈ ਤਾਂ ਪਤਾ ਲੱਗਿਆ ਕਿ ਉਸਨੂੰ ਓਪਰੇ ਦੁੱਧ ਤੋਂ ਅਲਰਜੀ ਹੈ। ਡਾਕਟਰ ਨੇ ਕਿਹਾ, ਬੇਟਾ, ਇਹਨੂੰ ਮੁੱਲ ਦੇ ਦੁੱਧ ਤੋਂ ਬਣੀਆਂ ਚੀਜ਼ਾਂ ਨਹੀਂ ਦੇਣੀਆਂ, ਕਿਉਂਕਿ ਇਹਨੂੰ ਅਲਰਜੀ ਦੀ ਪ੍ਰੋਬਲਮ ਹੈ। ਤੁਸੀਂ ਟੈਨਸ਼ਨ ਨਹੀਂ ਲੈਣੀ, ਕਿਉਂਕਿ ਜਿਵੇਂ ਜਿਵੇਂ ਇਹ ਵੱਡਾ ਹੁੰਦਾ ਜਾਊਗਾ ਉਵੇਂ ਉਵੇਂ ਇਹਦੀ ਇਹ ਪ੍ਰੋਬਲਮ ਵੀ ਠੀਕ ਹੋ ਜਾਣੀ ਹੈ। ਅਠਾਰਾਂ ਸਾਲਾਂ ਦਾ ਹੋਣ ਤੱਕ ਬਿਲਕੁਲ ਠੀਕ ਹੋ ਜਾਣੀ ਹੈ। ਤਕਦੀਰ ਨੇ ਡਾਕਟਰ ਦੀ ਗੱਲ ਮੰਨੀ ਅਤੇ ਗਗਨ ਨੂੰ ਦੁੱਧ ਤੋਂ ਬਣੀਆਂ ਚੀਜ਼ਾਂ ਦੇਣੀਆਂ ਬੰਦ ਕਰ ਦਿੱਤੀਆਂ। ਹੌਲੀ-ਹੌਲੀ ਗਗਨ ਦੀ ਅਲਰਜੀ ਠੀਕ ਹੁੰਦੀ ਗਈ ਅਤੇ ਹੁਣ ਅੱਸੀ ਫੀਸਦੀ ਤੱਕ ਠੀਕ ਹੋ ਗਈ।
ਖੈਰ, ਤਕਦੀਰ ਅਜੇ ਗਗਨ ਦੀ ਪ੍ਰੋਬਲਮ ਕਰਕੇ ਹੀ ਬਹੁਤ ਪਰੇਸ਼ਾਨ ਰਹਿੰਦੀ ਸੀ ਕਿ ਉੱਧਰ ਮਕਾਨ ਮਾਲਕਾਂ ਦਾ ਉਹ ਕਮਰਾ ਡਿੱਗ ਗਿਆ ਜਿਸ ਵਿੱਚ ਉਹ ਆਪ ਰਹਿੰਦੇ ਸਨ। ਜਾਣਕਾਰੀ ਲਈ ਦੱਸ ਦਿੰਦੀ ਹਾਂ ਕਿ ਮਕਾਨ ਮਾਲਕਾਂ ਦੇ ਘਰ ਵਿੱਚ ਚਾਰ ਕਮਰੇ, ਦੋ ਬਾਥਰੂਮ ਅਤੇ ਇੱਕ ਰਸੋਈ ਸੀ। ਦੋ ਕਮਰੇ ਬਹੁਤ ਹੀ ਖਸਤਾ ਹਾਲਤ ਵਿੱਚ ਹੋਣ ਕਰਕੇ ਉਹਨਾਂ ਨੂੰ ਵਰਤੋਂ ਵਿੱਚ ਨਹੀਂ ਸੀ ਲਿਆਂਦਾ ਜਾਂਦਾ। ਤੀਜੇ ਕਮਰੇ ਵਿੱਚ ਤਕਦੀਰ ਹੋਰੀਂ, ਚੌਥੇ ਕਮਰੇ ਵਿੱਚ ਮਕਾਨ ਮਾਲਕ ਆਪ ਰਹਿੰਦੇ ਸਨ। ਹੁਣ ਉਹਨਾਂ ਦਾ ਆਪਣਾ ਕਮਰਾ ਵੀ ਡਿੱਗ ਪਿਆ ਸੀ, ਇਸ ਲਈ ਹੁਣ ਉਹਨਾਂ ਨੂੰ ਆਪਣੇ ਰਹਿਣ ਲਈ ਕਮਰਾ ਚਾਹੀਦਾ ਸੀ। ਉਹਨਾਂ ਨੇ ਤਕਦੀਰ ਹੋਰਾਂ ਨੂੰ ਹੋਰ ਕਮਰਾ ਦੇਖਣ ਲਈ ਕਿਹਾ। ਗੁਰਦਰਸ਼ ਨੇ ਉਹਨਾਂ ਨੂੰ ਆਪ ਹੀ ਕਮਰੇ ਬਾਰੇ ਇਸੇ ਹੀ ਮੁਹੱਲੇ ਵਿੱਚ ਪਤਾ ਕਰਨ ਲਈ ਕਿਹਾ। ਫਿਰ ਉਹਨਾਂ ਨੇ ਆਪਣੇ ਮਕਾਨ ਤੋਂ ਪੰਜ ਕੁ ਮਕਾਨ ਅੱਗੇ ਇੱਕ ਕਮਰਾ ਅਤੇ ਰਸੋਈ ਬਾਰੇ ਗੱਲ ਕਰਕੇ ਆਪਣੀ ਜ਼ਿੰਮੇਵਾਰੀ 'ਤੇ ਉਹਨਾਂ ਨੂੰ ਕਮਰਾ ਦਵਾ ਦਿੱਤਾ। ਨਵੇਂ ਮਕਾਨ ਮਾਲਕਾਂ ਨੇ ਆਪਣੀ ਕੋਠੀ ਦੇ ਹੇਠਲੇ ਤਿੰਨ ਕਮਰੇ ਨਾਲ ਇੱਕ ਰਸੋਈ ਕਿਰਾਏ 'ਤੇ ਦੇਣ ਲਈ ਰੱਖੇ ਹੋਏ ਸਨ ਅਤੇ ਆਪ ਉਹ ਉੱਪਰਲੀ ਮੰਜ਼ਿਲ ਵਿੱਚ ਬਣੇ ਕਮਰਿਆਂ ਵਿੱਚ ਰਹਿੰਦੇ ਸਨ। ਉਹਨਾਂ ਦੇ ਪਰਿਵਾਰ ਦੇ ਵਿੱਚ ਉਹ ਕੁੱਲ ਚਾਰ ਜਣੇ ਸਨ। ਅੰਕਲ, ਆਂਟੀ, ਉਹਨਾਂ ਦੇ ਦੋ ਬੱਚੇ, ਵੱਡੀ ਕੁੜੀ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਪੜ੍ਹ ਰਹੀ ਸੀ, ਉਹ ਉੱਥੇ ਹੀ ਪੀਜੀ ਵਿੱਚ ਰਹਿੰਦੀ ਸੀ ਅਤੇ ਹਫ਼ਤੇ ਬਾਅਦ ਹੀ ਘਰ ਆਇਆ ਕਰਦੀ ਸੀ। ਚੌਥਾ ਉਹਨਾਂ ਦਾ ਮੁੰਡਾ ਸੀ ਜੋ ਵਿਹਲਾ ਹੀ ਸੀ ਅਤੇ ਹਰ ਵਕਤ ਹੀ ਘਰੇ ਰਹਿੰਦਾ ਸੀ। ਬਾਅਦ ਵਿੱਚ ਪਤਾ ਲੱਗਿਆ ਕਿ ਉਹ ਤਕਦੀਰ ਦੇ ਦਿਓਰ ਗੁਰਜਾਪ ਦਾ ਸਕੂਲ ਦੇ ਸਮੇਂ ਸਹਿਪਾਠੀ ਸੀ। ਹੇਠਾਂ ਆਂਟੀ ਨੇ ਇੱਕ ਕਮਰਾ ਇੱਕ ਗਾਇਕ ਨੂੰ ਦਿੱਤਾ ਹੋਇਆ ਸੀ। ਹੁਣ ਮੈਨੂੰ ਨਾਮ ਯਾਦ ਨਹੀਂ, ਪਰ ਇੰਨਾ ਯਾਦ ਹੈ ਕਿ ਉਹ ਗਾਇਕ ਸਿਰਾਜ ਮੁਹੰਮਦ ਦਾ ਭਤੀਜਾ ਸੀ। ਉਹ ਆਪਣੀ ਪਤਨੀ ਅਤੇ ਡੇਢ ਕੁ ਸਾਲ ਦੇ ਬੇਟੇ ਨਾਲ ਰਹਿੰਦਾ ਸੀ। ਰਸੋਈ ਨਾਲ ਕਮਰਾ ਤਕਦੀਰ ਹੋਣਾਂ ਨੇ ਲੈ ਲਿਆ ਅਤੇ ਇੱਕ ਕਮਰਾ ਅਜੇ ਵੀ ਖਾਲੀ ਸੀ। ਖੈਰ, ਤਕਦੀਰ ਹੋਰਾਂ ਨੇ ਆਪਣਾ ਕਮਰਾ ਸਾਫ਼ ਕਰਕੇ ਸਮਾਨ ਰੱਖ ਲਿਆ ਅਤੇ ਰਹਿਣ ਲੱਗ ਪਏ। ਹੌਲੀ-ਹੌਲੀ ਦੂਜੇ ਕਮਰੇ ਵਾਲੀ ਔਰਤ ਨਾਲ ਤਕਦੀਰ ਦੀ ਜਾਣ ਪਹਿਚਾਣ ਹੋ ਗਈ। ਤੀਜੇ ਕੁ ਦਿਨ ਖਾਲੀ ਪਏ ਕਮਰੇ ਵਿੱਚ ਵੀ ਨਵੇਂ ਕਿਰਾਏਦਾਰ ਆ ਗਏ। ਉਹ ਵੀ ਤਿੰਨ ਜਣੇ, ਮੀਆਂ ਬੀਵੀ ਅਤੇ ਛੋਟੀ ਜਿਹੀ ਬੱਚੀ ਸਨ। ਆਉਂਦੇ ਹੀ ਉਹ ਔਰਤ ਸੁਨੀਤਾ ਤਕਦੀਰ ਕੋਲ ਆ ਗਈ। ਉਹ ਪਿਛੋਕੜ ਤੋਂ ਰਾਜਸਥਾਨ ਤੋਂ ਸੀ, ਇਸ ਲਈ ਉਹ ਰਲੀ ਮਿਲੀ ਜਿਹੀ ਪੰਜਾਬੀ ਹਿੰਦੀ ਬੋਲਦੀ ਸੀ। ਉਹਨਾਂ ਦੀ ਬੱਚੀ ਗਗਨ ਤੋਂ ਚਾਰ ਕੁ ਮਹੀਨੇ ਛੋਟੀ ਸੀ ਅਤੇ ਉਸ ਦਾ ਜਨਮ ਬਿਲਕੁਲ ਉਸੇ ਸਮੇਂ ਹੋਇਆ ਸੀ ਜਿਸ ਸਮੇਂ ਐਸ਼ਵਰਿਆ ਰਾਏ ਦੀ ਬੇਟੀ ਆਰਾਧਿਆ ਦਾ ਜਨਮ ਹੋਇਆ ਸੀ ਅਤੇ ਇਸ ਗੱਲ ਦੀ ਸੁਨੀਤਾ ਨੂੰ ਬਹੁਤ ਜ਼ਿਆਦਾ ਖੁਸ਼ੀ ਸੀ ਅਤੇ ਮਾਣ ਵੀ।
ਇਸੇ ਲਈ ਤਾਂ ਉਹ ਹੁੱਬ-ਹੁੱਬ ਕੇ ਸਾਰਿਆਂ ਨੂੰ ਦੱਸਿਆ ਕਰਦੀ ਸੀ ਕਿ ਉਸਦੀ ਤੇ ਅਰਾਧਿਆ ਦੀ ਜਨਮ ਤਰੀਕ ਇੱਕੋ ਹੀ ਹੈ। ਹੁਣ ਤਕਦੀਰ ਦੀ ਜ਼ਿੰਦਗੀ ਵਿੱਚ ਹਾਸੇ ਆ ਰਹੇ ਸਨ। ਬੇਸ਼ੱਕ ਸੁਨੀਤਾ ਦੀ ਉਮਰ ਛੋਟੀ ਹੋਣ ਕਰਕੇ ਜਾਂ ਉਸਦੀਆਂ ਬਚਕਾਨੀਆਂ ਕਰਕੇ ਹੀ ਕਿਉਂ ਨਾ ਹੋਵੇ। ਖੈਰ, ਜਿੰਨਾ ਚਿਰ ਗੁਰਦਰਸ਼ ਏਜੰਸੀ ਗਿਆ ਹੁੰਦਾ ਸੀ, ਉਨੀ ਦੇਰ ਤੱਕ ਤਕਦੀਰ ਆਪਣੇ ਕੰਮ ਕਰਦੀ ਰਹਿੰਦੀ ਅਤੇ ਸੁਨੀਤਾ ਉਸਨੂੰ ਆਪਣੀਆਂ ਬੱਚਿਆਂ ਵਰਗੀਆਂ ਗੱਲਾਂ ਨਾਲ ਖੁਸ਼ ਕਰਦੀ ਰਹਿੰਦੀ। ਕਦੇ-ਕਦੇ ਉਹਨਾਂ ਦੇ ਬੱਚਿਆਂ ਨੂੰ ਉੱਪਰ ਮਕਾਨ ਮਾਲਕਾਂ ਦਾ ਮੁੰਡਾ ਲੈ ਜਾਂਦਾ ਅਤੇ ਉਹ ਸਾਰਾ ਪਰਿਵਾਰ ਬੱਚਿਆਂ ਨਾਲ ਖੇਡਦਾ ਰਹਿੰਦਾ। ਗਗਨ ਅੱਠ ਕੁ ਮਹੀਨੇ ਦਾ ਹੋਇਆ ਕਿ ਤਕਦੀਰ ਨੇ ਆਪਣੀ ਐਲ ਈ ਡੀ 'ਤੇ ਨੰਗਲੀ ਇੰਸਟੀਚਿਊਟ ਦਾ ਵਿਗਿਆਪਨ ਦੇਖਿਆ। ਉਸ ਦੇ ਵਿੱਚ ਉੱਥੇ ਕਰਵਾਏ ਜਾਣ ਵਾਲੇ ਕੋਰਸਾਂ ਬਾਰੇ ਦੱਸਿਆ ਹੋਇਆ ਸੀ ਅਤੇ ਨਾਲ ਹੀ ਨੰਗਲੀ ਇੰਸਟੀਚਿਊਟ ਦਾ ਪਤਾ ਦੱਸਿਆ ਗਿਆ ਸੀ। ਤਕਦੀਰ ਨੇ ਉੱਥੇ ਫੋਨ ਕਰਕੇ ਸਾਰੀ ਲੋੜੀਂਦੀ ਜਾਣਕਾਰੀ ਹਾਸਲ ਕੀਤੀ ਅਤੇ ਜਦੋਂ ਗੁਰਦਰਸ਼ ਘਰ ਆਇਆ ਤਾਂ ਉਸ ਨਾਲ ਆਪਣੇ ਕੋਰਸ ਦਾ ਸਰਟੀਫਿਕੇਟ ਬਣਵਾਉਣ ਦੀ ਗੱਲ ਕੀਤੀ। ਉਸ ਨੇ ਕਿਹਾ, ਦੇਖੋ, ਮੈਨੂੰ ਸਿਲਾਈ ਤਾਂ ਆਉਂਦੀ ਹੀ ਹੈ, ਪਰ ਜੇ ਮੈਂ ਕੋਰਸ ਕਰਕੇ ਸਰਟੀਫਿਕੇਟ ਲੈ ਲਵਾਂ ਤਾਂ ਮੈਂ ਕਿਤੇ ਵੀ ਆਪਣਾ ਕੰਮ ਕਰ ਸਕਦੀ ਹਾਂ। ਜਦੋਂ ਤੁਸੀਂ ਦੁਪਹਿਰ ਦੇ ਘੰਟੇ ਲਈ ਘਰ ਆਉਂਦੇ ਹੁੰਦੇ ਹੋ, ਮੈਂ ਉਸੇ ਟਾਈਮ ਆਪਣੀ ਕਲਾਸ ਲਾ ਆਇਆ ਕਰੂੰਗੀ, ਤੁਸੀਂ ਗਗਨ ਨੂੰ ਦੇਖ ਲਿਆ ਕਰਿਓ। ਗਗਨ ਕਿਹੜਾ ਤੰਗ ਕਰਦਾ ਏ ਬਹੁਤਾ, ਨਾਲੇ ਉਹ ਟਾਈਮ ਤਾਂ ਉਹ ਜ਼ਿਆਦਾਤਰ ਸੁੱਤਾ ਹੀ ਪਿਆ ਹੁੰਦਾ ਏ। ਜੇ ਫੇਰ ਵੀ ਹੋਵੇ ਤਾਂ ਤੁਸੀਂ ਮੈਨੂੰ ਫੋਨ ਕਰਕੇ ਬੁਲਾ ਲਿਆ ਕਰਿਓ। ਪਹਿਲਾਂ ਤਾਂ ਗੁਰਦਰਸ਼ ਨਾ ਮੰਨਿਆ, ਪਰ ਤਕਦੀਰ ਹਰ ਰੋਜ਼ ਉਸ ਦੀਆਂ ਮਿੰਨਤਾਂ ਕਰਨ ਲੱਗੀ ਤਾਂ ਉਹ ਕਹਿਣ ਲੱਗਾ, ਕੋਈ ਨਾ, ਤਨਖਾਹ ਵਧ ਜਾਵੇ ਫੇਰ ਦੇਖ ਲਈਂ। ਫਿਰ ਇੱਕ ਦਿਨ ਤਕਦੀਰ ਆਪਣੇ ਸਹੁਰੇ ਘਰ ਗਈ ਹੋਈ ਸੀ ਅਤੇ ਉੱਥੇ ਉਸ ਦੀ ਨਨਾਣ ਉਸ ਨੂੰ ਇੱਕ ਸੂਟ ਬਣਾ ਕੇ ਦੇਣ ਲਈ ਕਹਿਣ ਲੱਗੀ। ਤਕਦੀਰ ਨੇ ਉਸ ਨੂੰ ਗਗਨ ਕਰਕੇ ਮਨ੍ਹਾ ਕਰ ਦਿੱਤਾ ਤਾਂ ਉਸ ਦੀ ਸੱਸ ਨੇ ਕਿਹਾ, ਮੈਂ ਸੰਭਾਲ ਲੂੰਗੀ ਗਗਨ ਨੂੰ, ਤੂੰ ਬਣਾ ਕਰ ਦੇ ਸੂਟ ਇਸਕੋ। ਇਹਨੂੰ ਵੀ ਸਿਖਾ ਦਿਓ ਕੱਪੜੇ ਬਣਾਉਣੇ, ਇਹਨੂੰ ਵੀ ਤਾਂ ਆਉਣੇ ਚਾਹੀਦੇ ਨੇ ਕੱਪੜੇ ਬਣਾਉਣੇ। ਜੇ ਇਹਨੂੰ ਇਹਦੀ ਸੱਸ ਨੇ ਕਹਿ ਤਾ ਵੀ ਮੇਰਾ ਸੂਟ ਬਣਾ, ਇਹ ਕੀ ਸਵਾਹ ਉਡਾਊਗੀ ਭਲਾ ਫੇਰ? ਕੋਲ ਬੈਠਾ ਕਿਰਪਾਲ ਸਿੰਘ ਨੇ ਕਿਹਾ। ਤਕਦੀਰ ਨੇ ਉਸੇ ਸਮੇਂ ਆਪਣੇ ਸਹੁਰੇ ਨੂੰ ਨੰਗਲੀ ਇੰਸਟੀਚਿਊਟ ਬਾਰੇ ਦੱਸਿਆ। ਕਿਰਪਾਲ ਸਿੰਘ ਨੇ ਕਿਹਾ, ਇਹ ਲਾ ਲਾ ਕਰਨੇ ਨੂੰ ਤੂੰ ਕੋਰਸ, ਜਦ ਤੱਕ ਤੇਰਾ ਬੀ ਕੌਮ ਦਾ ਰਿਜ਼ਲਟ ਨਹੀਂ ਆਉਂਦਾ ਉਦੋਂ ਨੂੰ ਤੂੰ ਆਹ ਕੋਰਸ ਕਰ ਜਿਹੜਾ ਤੇਰੀ ਭਾਬੀ ਕਹਿੰਦੀ ਹੈ।
ਪਹਿਲੀ ਗੱਲ ਤਾਂ ਪਾਪਾ ਆਪ ਨੂੰ ਮੈਨੂੰ ਆ ਲਾਲਾ ਨਾ ਕਿਹਾ ਕਰੋ। ਦੂਜੀ ਗੱਲ, ਮੈਂ ਕੋਰਸ ਕਰ ਲੂੰਗੀ, ਬਟ ਮੇਰੇ ਕੋ ਨਾ ਕੰਪਨੀ ਚਾਹੀਏ। ਮੀਨਜ਼ ਆ ਮਹਾਰਾਣੀ ਨੂੰ ਵੀ ਨਾਲ ਲੱਗਣ ਨੂੰ ਕਹੋ, because ਮੇਰੇ ਕੋ ਨਹੀਂ ਲੱਗਣਾ ਲੱਗਣਾ ਇਤਨੇ ਚੀਪ ਸੇ ਕਾਮ ਸੀਖਨੇ ਅਕੇਲੇ। ਅਨਕਮ ਆਫਟਰ ਆਲ ਮੇਰੀ ਕੋਈ ਰੈਪੂਟੇਸ਼ਨ ਹੈ, ਸਟੈਂਡਰਡ ਹੈ ਅਪਨ ਕਾ, ਕਿਉਂ ਬੇਬੀ? ਗੁਰਨਾਜ਼ ਨੇ ਆਪਣੀ ਰਲਵੀਂ ਮਿਲਵੀਂ ਭਾਸ਼ਾ ਵਿੱਚ ਨਖਰੇ ਕੀਤੇ। ਤਾਂ ਕਿਰਪਾਲ ਸਿੰਘ ਨੇ ਕਿਹਾ, ਗੁਰਦਰਸ਼ ਨੂੰ ਮੈਂ ਕਹਿ ਦੂੰ ਕੋਈ ਨਹੀਂ, ਬਾਕੀ ਆਹ ਬੋਲੀ ਸੁਧਾਰ ਤੂੰ ਆਪਣੀ। ਪਹਿਲਾਂ ਉੱਥੇ ਵੀ ਨਹੀਂ ਤਾਂ ਆਹੀ ਜਲੂਸ ਕੱਢਿਆ ਕਰੇਂਗੀ ਜਿਹੜਾ ਤੂੰ ਇੱਥੇ ਬਕਵਾਸ ਕਰਦੀ ਐਂ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ।